ਤੁਹਾਡੇ ਕੋਲ ਨਹੀਂ OTG ਵਾਲਾ ਸਿਸਟਮ। ਇਹ ਜਿਹੜੇ ਵਿਅਕਤੀ ਇਹਨਾਂ ਦੇ ਉੱਤੇ ਮੁਕੱਦਮੇ ਜਿਹੜੇ ਦਰਜ ਹੈ NDPS ਦੇ ਤੇ ਨਾਲ ਲੜਾਈ ਝਗੜਿਆਂ ਦੇ, ਤੇ ਇੱਕ ਫਰਾਰ ਹੈ ਤੇ ਦੂਸਰਾ ਜਿਹੜਾ ਜੇਲ੍ਹ ਦੇ ਵਿੱਚ ਹੈ, ਦੂਸਰੇ ਦੀ ਭਾਲ ਹੈ। ਹੁਣ ਦੇਖੋ ਕਦੋਂ ਤੱਕ ਪੁਲਿਸ ਪ੍ਰਸ਼ਾਸਨ ਹੈ ਦੂਸਰੇ ਜਿਹੜੇ ਭਰਾ ਨੂੰ ਕਾਬੂ ਕਰਦਾ ਤੇ ਉਸ ਨੂੰ ਜਿਹੜੀ ਕਦੋਂ ਤੱਕ ਜੇਲ੍ਹ ਦੀ ਸਲਾਖਾਂ ਦੇ ਵਿੱਚ ਫਿਰ ਤੋਂ ਦੁਬਾਰਾ ਦੇਖਣ ਨੂੰ ਮਿਲਦਾ। ਸੋ ਦੱਸ ਦਈਏ ਕਿ ਇਹਨਾਂ ਦੇ ਉੱਤੇ NDPS ਦੇ ਮੁਕੱਦਮੇ ਦਰਜ। ਜੇਲ੍ਹ ਦੇ ਵਿੱਚ ਹੈ ਤੇ ਦੂਸਰਾ ਇਸ ਵਕਤ ਭਗੌੜਾ ਚੱਲ ਰਿਹਾ। ਪੁਲਿਸ ਨੂੰ ਉਸ ਦੀ ਭਾਲ ਆ, ਜਲਦ ਤੋਂ ਜਲਦ ਉਸ ਨੂੰ ਜਿਹੜਾ ਪੁਲਿਸ ਅਰੈਸਟ ਕਰਕੇ ਤੇ ਫਿਰ ਤੋਂ ਜਿਹੜੀ ਦੱਸ ਦੇ ਕਿ ਉਸ ਨੂੰ ਜਿਹੜੀ ਸਜ਼ਾ ਹੈ ਉਹ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਦਿੱਤੀ ਜਾਵੇਗੀ। ਸੋ ਆਪਣੇ ਆਪਣੇ ਵਿਚਾਰ ਨਾ ਬਣ ਜਾਵੇ। ਇਸ ਵਕਤ ਦੇਖ ਸਕਦੇ ਹੋ ਕਿ ਪੁਲਿਸ ਉਰੇ ਮੌਕੇ ਤੇ ਮੌਜੂਦ ਹੈ ਤੇ ਨਾਲ ਦੱਸ ਦੇ ਕਿ ਕਾਰਪੋਰੇਸ਼ਨ ਦੀ ਟੀਮਾਂ ਵੱਲੋਂ ਇਸ ਵਕਤ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਪੀਲਾ ਪੰਜਾ ਚਲਾਇਆ ਜਾ ਰਿਹਾ ਇਸ ਘਰ ਦੇ ਉੱਤੇ। ਟੋਟਲ 12 ਦੇ ਕਰੀਬ ਮੁਕੱਦਮੇ ਦਰਜ ਹਨ ਦੇ ਉੱਤੇ, NDPS ਦੇ ਤਿੰਨ ਮੁਕੱਦਮੇ ਦਰਜ ਹੈ ਤੇ ਨਾਲ ਦੱਸ ਦੇ ਕਿ ਇਹਨਾਂ ਦੇ ਉੱਤੇ ਲੜਾਈ ਝਗੜੇ ਦੇ ਮੁਕੱਦਮੇ ਵੀ ਦਰਜ।
ਘਰ ਨੂੰ ਢਾਇਆ ਜਾ ਰਿਹਾ ਪੀਲੇ ਪੰਜੇ ਨਾਲ ਔਰ ਪੰਜਾਬ ਸਰਕਾਰ ਦੀ ਯੁੱਧ ਨਸ਼ੇ ਦੇ ਤਹਿਤ ਜਿਹੜੀ ਕਾਰਪੋਰੇਸ਼ਨ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਆਪਣੇ ਆਪਣੇ ਵਿਚਾਰ ਜ਼ਰੂਰ ਦਿਓ, ਤੁਹਾਡੇ ਕੀ ਵਿਚਾਰ ਨੇ ਇਸ ਖਬਰ ਬਾਰੇ? ਇਸ ਵਕਤ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਉਸ ਦੇ ਬਾਰੇ ਬਣਾਈ ਗਈ ਸੀ ਤੇ ਪੁਲਿਸ ਵੱਲੋਂ ਪ੍ਰੋਟੈਕਸ਼ਨ ਜਿਹੜੀ ਕਾਰਪੋਰੇਸ਼ਨ ਨੂੰ ਦੇ ਕੇ ਥੋੜੀ ਜਿਹੜੀ ਪ੍ਰੋਪਰਟੀ ਹਟਾਈ ਗਈ ਸੀ। ਇਹਨਾਂ ਦਾ ਇਹੀ ਕਹਿਣਾ ਹੈ ਕਿ ਨਸ਼ਾ ਤਸਕਰੀ ਜਿਹੜੇ ਕਰਦੇ ਸੀਗੇ ਤੇ ਇਹਨਾਂ ਦੇ ਉੱਤੇ ਮੁਕੱਦਮੇ ਜਿਹੜੇ ਨਸ਼ਾ ਤਸਕਰੀ। ਮੈਡਮ, ਜੋ ਕਾਰਵਾਈ ਕੀਤੀ ਜਾ ਰਹੀ, ਕਿਹੜੀ ਜਗ੍ਹਾ ਕੀਤੀ ਜਾ ਰਹੀ ਤੇ ਕੀ ਕਾਰਨ?
ਅੱਜ ਇਹ ਕਾਰਵਾਈ ਆਪਣੀ Police station division number 7 Jalandhar commissionerate ਦੇ ਵਿੱਚ ਕੀਤੀ ਜਾ ਰਹੀ ਹੈ ਜੀ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਡਿਮੋਲੀਸ਼ਨ ਕੀਤੀ ਗਈ ਹੈ, ਜਿਹਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਦੇ ਆਰਡਰ ਸੀ ਤੇ ਪੁਲਿਸ ਪ੍ਰੋਟੈਕਸ਼ਨ ਪ੍ਰੋਵਾਈਡ ਕੀਤੀ ਗਈ ਹੈ। ਤੇ ਆਪਣੇ ਪੁਲਿਸ ਰਿਕਾਰਡਸ ਚੈੱਕ ਕਰਨ ਤੇ ਇਹ ਵੀ ਪਾਇਆ ਗਿਆ ਜੀ, ਇਹਦੇ ਵਿੱਚ ਇਸ ਘਰ ਦੇ ਵਿੱਚ ਦੋ ਜਣੇ ਰਹਿੰਦੇ ਜਿਨ੍ਹਾਂ ਤੇ ਟੋਟਲ 12 ਮੁਕੱਦਮੇ ਦਰਜ ਹੈ ਤੇ ਤਿੰਨ ਐਨਡੀਪੀਐਸ ਦੇ ਵੀ ਕਾਫੀ ਗੰਭੀਰ ਮੁਕੱਦਮੇ ਦਰਜ ਨੇ ਇਹਨਾਂ ਦੋ।
ਮੁਕੱਦਮੇ ਕਦੋਂ ਹੁਣ ਨਵੇਂ ਦਰਜ ਹੈ ਜਾਂ ਪਹਿਲਾਂ ਦਰਜ?
ਇੱਕ ਮੁਕੱਦਮਾ 2025 ਦਾ ਤੇ ਪਹਿਲਾਂ ਵਾਲੇ 2019 ਤੇ 20 ਦੇ ਮੁਕੱਦਮੇ ਨੇ ਜੀ।
ਇਹ ਜਿਹੜੀ ਪ੍ਰਾਪਰਟੀ ਬਣਾਈ ਗਈ ਸੀ, ਇਹ ਨਜਾਇਜ਼ ਉਸਾਰੀ ਹੈ ਜਾਂ ਤਸਕਰੀ ਤੋਂ ਕਮਾਈ ਕੀਤੀ ਬਣੀ?
ਬਿਲਕੁਲ ਜੀ, ਇਹ ਜਿਹੜੀ ਪ੍ਰਾਪਰਟੀ ਹੈ ਕਾਰਪੋਰੇਸ਼ਨ ਦੇ ਹੁਕਮਾਂ ਦੇ ਤਹਿਤ ਡਿਮੋਲਿਸ਼ ਕੀਤੀ ਗਈ ਤੇ ਇਲੀਗਲ ਇਨਕਰੋਚਮੈਂਟ ਹੈ ਜੀ ਇਹ।
ਤੇ ਹੁਣ ਇਹ ਵਿਅਕਤੀ ਦੋਨੇ ਜੇਲ੍ਹ ਦੇ ਵਿੱਚ ਹੈ ਜੀ?
ਇਹਨਾਂ ਚੋਂ ਇੱਕ ਜਿਹੜਾ ਸੰਜੀਵ ਅਟਵਾਲ ਹੈ ਜੀ, ਉਹ ਜੇਲ੍ਹ ਵਿੱਚ ਹੈ ਤੇ ਦੂਜਾ ਬੰਦਾ ਫਰਾਰ ਹੈ ਜੀ।
ਰਿਲੇਸ਼ਨ ਕੀ, ਸਕੇ ਬ੍ਰਦਰ ਨੇ?
ਹਾਂਜੀ, ਇਹ ਸਗੇ ਬ੍ਰਦਰਸ।
ਇੱਥੇ ਰਹਿੰਦੇ ਦੋਨੇ?
ਹਾਂਜੀ।
ਦੂਜਾ ਫਰਾਰ ਹੈ, ਇੱਕ ਜੇਲ੍ਹ ਦੇ ਵਿੱਚ।
Yes.